Sukhdev Singh Dhindsa ਦੀ ਇੱਕ ਵਾਰ ਫੇਰ ਤੋਂ 6 ਸਾਲਾਂ ਬਾਅਦ ਵਾਪਸੀ ਹੋ ਚੁੱਕੀ ਹੈ ਸ਼੍ਰੋਮਣੀ akali dal ਦੇ ਵਿੱਚ ਅਤੇ ਇਸ ਸਭ ਦੇ ਦਰਮਿਆਨ ਨਾਲ ਦੀ ਨਾਲ ਬਾਦਲ ਦਲ ਦੇ ਖਿਲਾਫ ਕਈ ਸਾਰੇ ਬਾਗੀ ਰੁਖ ਜਿਹੜੇ ਹੈਗੇ ਨੇ ਉਹ ਖੜੇ ਹੋਣੇ ਸ਼ੁਰੂ ਵੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਨਾਲ ਦੀ ਨਾਲ ਦੱਸ ਦਈਏ ਕਿ akali dal ਸੰਯੁਕਤ ਦੇ ਆਗੂ ਭਾਈ ਮੋਹਕਮ ਸਿੰਘ ਅਤੇ ਮਨਜੀਤ ਸਿੰਘ ਭੋਮਾ ਨੇ ਬਾਦਲ ਦਲ ਦੇ ਨਾਲ ਰਲੇਵੇਂ ਦਾ ਵਿਰੋਧ ਕੀਤਾ ਹੈ ਅਤੇ sukhdev singh dhindsa ਨੂੰ ਖਰੀਆਂ ਖੋਟੀਆਂ ਵੀ ਸੁਣਾ ਦਿੱਤੀਆਂ ਨੇ ਅਤੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਆਪਣੇ ਵਾਅਦਿਆਂ ਨੂੰ ਇੱਕ ਵਾਰ ਫੇਰ ਤੋਂ ਤੋੜ ਦਿੱਤਾ ਹੈ। ਅਤੇ ਦੂਸਰੇ ਪਾਸੇ Bibi Jagir Kaur ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਅੱਜ ਵੀ ਆਪਣੇ ਵਿਚਾਰਾਂ ਦੇ ਉੱਪਰ ਕਾਇਮ ਹਾਂ ਅਤੇ ਸਿਧਾਂਤਾਂ ਤੋਂ ਬਿਨਾਂ ਆਗੂਆਂ ਦੀ ਏਕਤਾ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹਨਾਂ ਇਹ ਵੀ ਕਿਹਾ ਕਿ ਮੈਂ ਪਾਰਟੀ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਸੁਧਾਰਾਂ ਦੀ ਜੋ ਗੱਲ ਕੀਤੀ ਸੀ ਉਸ ਦੇ ਅੱਗੇ ਵੀ ਪਹਿਰੇਦਾਰੀ ਇਸੇ ਪ੍ਰਕਾਰ ਦੇ ਨਾਲ ਕਰਦੀ ਰਹਾਂਗੀ। ਖੈਰ, ਇਸ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਗੱਲ akali dal ਸੰਯੁਕਤ ਦੇ ਆਗੂ ਭਾਈ ਮੋਹਕਮ ਸਿੰਘ ਅਤੇ ਮਨਜੀਤ ਸਿੰਘ ਭੋਮਾ ਦੀ ਗੱਲਬਾਤ ਤੋਂ। ਦੱਸ ਦਈਏ ਕਿ sukhdev singh dhindsa ਦੇ ਵੱਲੋਂ ਪਾਰਟੀ ਦਾ ਬਾਦਲ ਦਲ ਦੇ ਨਾਲ ਰਲੇਵਾਂ ਕਰਨ ਤੋਂ ਬਾਅਦ ਇਸ ਦੇ ਆਗੂਆਂ ਦੇ ਵੱਲੋਂ ਵੀ ਵਿਰੋਧੀ ਸੁਰ ਅਲਾਪਣੇ ਸ਼ੁਰੂ ਕਰ ਦਿੱਤੇ ਗਏ ਨੇ। akali dal ਸੰਯੁਕਤ ਦੇ ਸੀਨੀਅਰ ਆਗੂ ਭਾਈ ਮੋਹਕਮ ਸਿੰਘ ਅਤੇ ਜਨਰਲ ਸਕੱਤਰ ਮਨਜੀਤ ਸਿੰਘ ਭੋਮਾ ਨੇ ਦੋਸ਼ ਲਗਾਇਆ ਹੈ ਕਿ ਅਕਾਲੀ ਲੀਡਰਸ਼ਿਪ ਆਪਣੀ ਗਿਰੀ ਹੋਈ ਸਾਖ ਬਚਾਉਣ ਦੇ ਵਾਸਤੇ ਆਪੋ ਆਪਣੇ ਪੁੱਤਰਾਂ ਦਾ ਸਿਆਸੀ ਭਵਿੱਖ ਸਵਾਰਨ ਦੇ ਵਾਸਤੇ ਗੈਰ ਸਿਧਾਂਤਕ ਸਮਝੌਤੇ ਕਰ ਰਹੀ ਹੈ। ਇਹਨਾਂ ਆਗੂਆਂ ਨੇ ਕਿਹਾ ਹੈ ਕਿ sukhdev singh dhindsa ਨੇ ਸ਼੍ਰੋਮਣੀ akali dal ਸੰਯੁਕਤ ਦੇ ਸਿਧਾਂਤਾਂ ਦੇ ਉੱਪਰ ਲੀਡਰਸ਼ਿਪ ਤੋਂ ਬਾਗੀ ਹੋ ਕੇ ਆਪਣੇ ਪੁੱਤ ਮੋਹ ਦੇ ਅੱਗੇ ਗੋਡੇ ਟੇਕ ਕੇ ਇੱਕ ਨਿਗੂਣੀ ਜਿਹੀ ਟਿਕਟ ਦੇ ਖਾਤਰ ਸਾਰੀ ਦੀ ਸਾਰੀ ਪਾਰਟੀ ਦਾਅ ਦੇ ਉੱਪਰ ਲਗਾ ਕੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ akali dal ਦੇ ਨਾਲ ਮੁੜ ਰਲੇਵੇਂ ਦੀ ਉਦਾਹਰਣ ਪੇਸ਼ ਕੀਤੀ ਹੈ। ਰਲੇਵੇਂ ਤੋਂ ਬਾਅਦ ਉਤਪੰਨ ਹੋਈ ਸਥਿਤੀ ਦੇ ਉੱਪਰ ਸ਼੍ਰੋਮਣੀ akali dal ਸੰਯੁਕਤ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਸਮੂਹਿਕ ਤੌਰ ਦੇ ਉੱਪਰ ਵਿਚਾਰ ਵਟਾਂਦਰਾ ਕਰਨ ਦੇ ਵਾਸਤੇ ਅੱਜ ਯਾਨੀ ਕਿ 6 ਮਾਰਚ ਨੂੰ ਇੱਕ ਮੀਟਿੰਗ ਸੱਦੀ ਗਈ ਹੈ ਅਤੇ ਇਸ ਮੀਟਿੰਗ ਦੇ ਵਿੱਚ ਵੱਡੇ ਐਲਾਨ ਹੋਣ ਦੀ ਉਮੀਦ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਇਹ ਵੀ ਦੱਸਿਆ ਕਿ ਸਰਦਾਰ sukhdev singh dhindsa ਨੇ ਬਾਦਲਾਂ ਤੋਂ ਵੱਖ ਹੋਣ ਤੋਂ ਬਾਅਦ ਇਹ ਐਲਾਨ ਕੀਤਾ ਸੀ ਕਿ ਉਹ ਕਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਏਕਤਾ ਦੇ ਨਾਲ ਨਹੀਂ ਆਉਣਗੇ ਅਤੇ ਅੱਜ ਉਹਨਾਂ ਨੇ ਆਪਣੇ ਉਹ ਸਾਰੇ ਦੇ ਸਾਰੇ ਵਾਅਦਿਆਂ ਨੂੰ, ਸਿਧਾਂਤਾਂ ਨੂੰ ਛਿੱਕੇ ਟੰਗ ਕੇ ਮੁੜ ਤੋਂ ਪੰਥ ਦੋਖੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਆ ਕੇ ਆਪਣੇ ਕੰਮ ਕਰਨ ਦੀ ਜਿਹੜੀ ਇੱਕ ਸੋਚ ਸੀ ਉਸ ਨੂੰ ਦਾਗ ਲਗਾ ਦਿੱਤਾ ਹੈ। ਜਿਨ੍ਹਾਂ ਕਰਕੇ ਢੀਂਡਸੇ ਬਾਦਲਾਂ ਤੋਂ ਵੱਖ ਹੋਈ ਸੀ ਉਹ ਕਾਰਨ ਅਤੇ ਉਹ ਮੁੱਦੇ ਅੱਜ ਵੀ ਜਿਉਂ ਦੇ ਤਿਉਂ ਕਾਇਮ ਨੇ। ਉਹਨਾਂ ਇਹ ਵੀ ਦੱਸਿਆ ਕਿ ਪਾਰਟੀ ਦੀ 60% ਤੋਂ ਜ਼ਿਆਦਾ ਲੀਡਰਸ਼ਿਪ ਉਹਨਾਂ ਦੇ ਸੰਪਰਕ ਦੇ ਵਿੱਚ ਹੈ ਅਤੇ ਢੀਂਡਸਿਆਂ ਦੇ ਨਾਲ ਗੈਰ ਸਿਧਾਂਤਿਕ ਚੰਦ ਟਿਕਟੂ ਆਗੂ ਹੀ ਉਹਨਾਂ ਦੇ ਅੱਗੇ ਤੁਰੇ ਨੇ ਅਤੇ ਨਾਲ-ਨਾਲ ਉਹਨਾਂ ਦਾ ਸਾਥ ਦੇਣ ਵਾਲੇ ਲੋਕ ਜੋ ਨੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦਿੱਤੇ ਗਏ ਇਸ ਰਲੇਵੇਂ ਦੇ ਕਾਰਨਾਂ ਤੋਂ ਜਾਣੂ ਹੋਣ ਤੋਂ ਬਾਅਦ ਉਹਨਾਂ ਤੋਂ ਦੂਰ ਜ਼ਰੂਰ ਹੋ ਜਾਣਗੇ। ਖੈਰ, ਇਸ ਸਭ ਦੇ ਨਾਲ ਨਾਲ ਅੱਗੇ ਦੀ ਗੱਲਬਾਤ ਕਰਦੇ ਹਾਂ ਸ਼੍ਰੋਮਣੀ akali dal ਤੋਂ ਬਾਗੀ ਹੋ ਚੁੱਕੀ Bibi Jagir Kaur ਦੀ।
ਦੱਸ ਦਈਏ ਕਿ akali dal ਸੰਯੁਕਤ ਦਾ sukhdev singh dhindsa ਦੇ ਵੱਲੋਂ ਸ਼੍ਰੋਮਣੀ akali dal ਦੇ ਵਿੱਚ ਰਲੇਵਾਂ ਕਰ ਦੇਣ ਤੋਂ ਬਾਅਦ ਪਾਰਟੀ ਦੇ ਵਿੱਚੋਂ ਬਰਖਾਸਤ ਕੀਤੀ ਗਈ ਆਗੂ ਅਤੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ Bibi Jagir Kaur ਦੇ ਸੁਰ ਵੱਖਰੇ ਹੋ ਗਏ ਨੇ। ਉਹਨਾਂ ਸਪਸ਼ਟ ਕੀਤਾ ਹੈ ਕਿ ਮੈਂ ਅੱਜ ਵੀ ਆਪਣੇ ਉਹਨਾਂ ਵਿਚਾਰਾਂ ਦੇ ਉੱਪਰ ਖੜ੍ਹੀ ਹਾਂ ਜਿਨ੍ਹਾਂ ਵਖਰੇਵਿਆਂ ਦੇ ਕਾਰਨ ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਮੈਂ ਆਪਣੇ ਅਸੂਲਾਂ ਦੇ ਉੱਪਰ ਕਾਇਮ ਹਾਂ ਅਤੇ ਸਿਧਾਂਤਾਂ ਦੇ ਮੁਤਾਬਿਕ ਹੀ ਕੋਈ ਗੱਲ ਬਣ ਸਕਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ ਅੱਜ ਵੀ ਅਕਾਲੀ ਹਾਂ ਅਤੇ ਅੱਗੇ ਵੀ ਅਕਾਲੀ ਹੀ ਰਹਾਂਗੀ, ਭਾਵੇਂ ਮੈਂ akali dal ਦੇ ਵਿੱਚ ਰਹਾਂ ਜਾਂ ਬਾਹਰ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ akali dal ਨਹੀਂ ਸੀ ਛੱਡਿਆ, ਬਲਕਿ ਮੈਨੂੰ ਕੱਢਿਆ ਗਿਆ ਸੀ, ਕਿਉਂਕਿ ਮੈਂ ਪਾਰਟੀ ਦੇ ਵਿੱਚ ਸੁਧਾਰਾਂ ਅਤੇ ਆਈਆਂ ਕਮਜ਼ੋਰੀਆਂ ਦੂਰ ਕਰਨ ਦੀ ਗੱਲ ਕੀਤੀ ਸੀ। ਇਸ ਕਾਰਨ ਹੀ ਸੁਖਬੀਰ ਬਾਦਲ ਮੇਰੇ ਨਾਲ ਗੁੱਸੇ ਹੋਏ ਸੀ ਅਤੇ ਮੈਂ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਪੰਥ ਦੇ ਹਿੱਤ ਦੇ ਵਿੱਚ ਗੱਲ ਕੀਤੀ ਸੀ। ਇਹਨਾਂ ਗੱਲਾਂ ਦੇ ਉੱਪਰ ਮੈਂ ਅੱਜ ਵੀ ਕਾਇਮ ਹਾਂ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਕਮੇਟੀ ਭਾਰੀ ਕੁਰਬਾਨੀਆਂ ਦੇ ਨਾਲ ਬਣੀ ਹੋਈ ਹੈ ਅਤੇ ਸਾਡੀ ਮਹਾਨ ਸੰਸਥਾ ਹੈ ਅਤੇ ਇਸ ਵਿੱਚ ਆਈਆਂ ਘਾਟਾਂ ਦੂਰ ਕਰਨ ਦੀ ਗੱਲ ਕੀਤੀ ਸੀ ਅਤੇ ਸਿੱਖ ਸੋਚ ਅਤੇ ਪੰਥਕ ਵਿਚਾਰਧਾਰਾ ਕਾਇਮ ਰੱਖਣ ਦੀ ਮੈਂ ਸਲਾਹ ਵੀ ਦਿੱਤੀ ਸੀ। Bibi Jagir Kaur ਨੇ ਕਿਹਾ ਹੈ ਕਿ ਮੈਂ ਪੰਥਕ ਸੋਚ, ਮਰਿਆਦਾ ਅਤੇ ਸਿੱਖ ਫਲਸਫੇ ਦੀ ਅੱਗੇ ਵੀ ਪਹਿਰੇਦਾਰੀ ਇਸੇ ਪ੍ਰਕਾਰ ਦੇ ਨਾਲ ਕਰਦੀ ਰਹਾਂਗੀ। ਉਹਨਾਂ ਇਹ ਵੀ ਕਿਹਾ ਕਿ ਬਿਨਾਂ ਸਿਧਾਂਤਾਂ ਦੇ ਲੀਡਰਾਂ ਦੀ ਏਕਤਾ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ। ਉਹਨਾਂ ਇਹ ਵੀ ਕਿਹਾ ਕਿ ਸਾਨੂੰ ਪੰਥਕ ਸੋਚ ਦੇ ਉੱਪਰ ਪੂਰਾ ਉਤਰਨਾ ਪਵੇਗਾ ਅਤੇ ਸਿੱਖ ਪੰਥ ਦੇ ਵਿੱਚ ਪੈਦਾ ਹੋਈਆਂ ਨਾਰਾਜ਼ਗੀਆਂ ਦੂਰ ਕਰਨੀਆਂ ਪੈਣਗੀਆਂ। ਭਾਜਪਾ ਦੇ ਨਾਲ ਗੱਠਜੋੜ ਦੇ ਬਾਰੇ ਵਿੱਚ ਉਹਨਾਂ ਕਿਹਾ ਕਿ ਪੰਜਾਬ ਅਤੇ ਪੰਥ ਦੇ ਹਿੱਤ ਪਾਸੇ ਰੱਖ ਕੇ ਗੱਠਜੋੜ ਕਰਨਾ ਬਿਲਕੁਲ ਗਲਤ ਹੈ ਅਤੇ ਮੈਂ ਇਸ ਦੇ ਬਿਲਕੁਲ ਖਿਲਾਫ ਹਾਂ ਅਤੇ ਹਮੇਸ਼ਾ ਰਹਾਂਗੀ। ਖੈਰ, ਇਸ ਸਭ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਅਜਿਹੀਆਂ ਨੇ ਜੋ sukhdev singh dhindsa ਅਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਨ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵਾਰ ਫੇਰ ਤੋਂ ਵਿਵਾਦਾਂ ਦੇ ਵਿੱਚ ਆ ਸਕਦੀਆਂ ਨੇ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।